ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਜੋ ਪਹੁੰਚੇ ਗਿੱਦੜਬਾਹੇ, ਤੇ ਗਿੱਦੜਬਾਹੇ ਆਪਣੇ ਜੋ ਬਹੁਤ ਹੀ ਅਜੀਜ਼ ਦੋਸਤ ਸਰਦਾਰ ਜਗਸੀਰ ਸਿੰਘ ਜੀ ਨੇ, ਜੋ ਆਪਣਾ ਗੁਰਭੇਜ ਸਿੰਘ ਨੇ ਮੁੰਡੇ ਨੇ, ਉਹਨਾਂ ਨੇ ਬਹੁਤ ਵਧੀਆ ਜੋ ਜੂਸ ਦਾ ਕੰਮ ਚਲਾਇਆ ਤੇ ਵਧੀਆ ਜੋ ਮਿਹਨਤ ਕਰਨਾ ਕੋਈ ਮਾੜੀ ਗੱਲ ਗੱਲ ਨਹੀਂ, ਤੇ ਬਹੁਤ ਵਧੀਆ ਜੋ ਨਵੀਆਂ ਘਲਾੜੀਆਂ ਇਹਨਾਂ ਨੇ ਲਾਈਆਂ ਤੇ ਇੱਕ ਨੰਬਰ ਜੋ ਜੂਸ ਕੱਢ ਕੇ ਦਿੰਦੇ ਆ, ਕੁਆਲਿਟੀ ਵੀ ਇੱਕ ਨੰਬਰ ਜੂਸ ਦੀ ਤੁਹਾਨੂੰ ਮਿਲੂਗੀ। ਠੀਕ ਹੈ, ਜੇਕਰ ਕਿਸੇ ਨੇ ਵੀ ਸ਼ਹਿਰ ਗਿੱਦੜਬਾਹਾ ਆਉਂਦਾ ਹੈ, ਬਾਬਾ ਗੰਗਾ ਰਾਮ ਜੀ ਦੇ ਡੇਰੇ ਦੇ ਕੋਲ ਜੋ ਇਹ ਘਲਾੜੀ ਇਹਨਾਂ ਨੇ ਲਾਈ ਹੋਈ ਹੈ, ਤੇ ਹਰੇਕ ਚੀਜ਼ ਉਹ ਵਧੀਆ ਮਿਲੂਗੀ, ਵਿੱਚ ਨਿੰਬੂ ਪੁਦੀਨਾ ਪੂਰਾ ਪ੍ਰੋਪਰ ਮਿਲਦਾ ਹੈ। ਠੀਕ ਹੈ, ਹਰੇਕ ਚੀਜ਼ ਦੀ ਸਫਾਈ ਹੈ ਜੋ ਉਹ ਤੁਹਾਨੂੰ ਮਿਲੂਗੀ, ਤੇ ਜੋ ਪੀਣ ਦਾ ਟੇਸਟ ਆ ਉਹ ਵੀ ਬਹੁਤ ਹੀ ਵਧੀਆ ਮਿਲੂਗਾ। ਠੀਕ ਹੈ ਨਾ, ਵੀ ਇਸ 'ਚ ਇਹ ਨਹੀਂਗਾ ਵੀ ਜੇਕਰ ਕੋਈ ਆਊਗਾ ਤੇ ਇਸ ਜੂਸ ਨੂੰ ਐਂ ਕਹਿ ਦੂਗਾ ਵੀ ਨਿੰਦੂ ਵੀ ਇਹਦੇ 'ਚ ਆਹ ਕਮੀ ਹੈ। ਠੀਕ ਹੈ, ਵੀ ਅਗਲੇ ਤੋਂ ਪੁੱਛ ਕੇ ਮਾਤਰ ਬਰਫ਼ ਪਾਈ ਜਾਂਦੀ ਹੈ। ਠੀਕ ਆ, ਉਸ ਹਿਸਾਬ ਨਾਲ ਹੀ ਉਹਦਾ ਮਿੱਠਾ ਤੇ ਉਹਦਾ ਸਵਾਦ ਜੋ ਟੇਸਟ ਉਹਦੇ ਹਿਸਾਬ ਨਾਲ ਦਿੱਤਾ ਜਾਂਦਾ ਹੈ। ਠੀਕ ਹੈ ਨਾ। ਹਾਂ, ਤੇ ਇਹ ਜੋ ਆਪਣੇ ਜਗਸੀਰ ਸਿੰਘ ਜੀ ਨੇ ਬਹੁਤ ਵਧੀਆ ਕੰਮ ਜੋ ਇੱਥੇ ਆਪਣੀਆਂ ਦੋ ਘਲਾੜੀਆਂ ਇਹਨਾਂ ਨੇ ਲਾਈਆਂ ਪਿੰਡ ਛੱਤਿਆਣੇ ਤੋਂ ਆ ਕੇ, ਪਿੰਡ ਛੱਤਿਆਣਾ ਦਾ ਜੋ ਨਾਂ ਵੀ ਇੱਥੇ ਵਧੀਆ ਚਮਕਾਇਆ ਹੈ। ਠੀਕ ਹੈ, ਵੀ ਪਿੰਡ ਛੱਤਿਆਣੇ 'ਚ ਵੀ ਮਿਹਨਤੀ ਬੰਦੇ ਹੈਗੇ ਆ, ਇੱਥੇ ਇਹਨਾਂ ਕੋਲੇ ਚੱਲ ਕੇ ਜੋ ਗਾਹਕ ਆਉਂਦੇ ਆ। ਠੀਕ ਹੈ, ਸਪੈਸ਼ਲ ਜੂਸ ਪੀਣ ਵਾਸਤੇ ਇੱਥੇ ਗਾਹਕ ਇਹਨਾਂ ਕੋਲੇ ਚੱਲ ਕੇ ਆਉਂਦਾ ਤੇ ਆਪਣੇ ਪਿੰਡ ਛੱਤਿਆਣੇ ਦੇ ਵੀ ਜੋ ਬੰਦੇ ਆਉਂਦੇ ਆ, ਠੀਕ ਆ, ਉਹਨਾਂ ਨੂੰ ਵੀ ਵੱਧ ਤੋਂ ਵੱਧ ਰਿਕੁਐਸਟ ਹੈ ਕਿ ਇਹਨਾਂ ਤੋਂ ਹੀ ਜੂਸ ਆ ਕੇ ਪੀਣ ਤੇ ਨਾਲੇ ਉਹ ਜੂਸ ਦਾ ਸਵਾਦ ਦੇਖਣ, ਟੇਸਟ ਵੇਖਣ ਵੀ ਵਾਕਈ ਜੋ ਇਸ 'ਚ ਚੀਜ਼ 'ਚ ਕੁਆਲਿਟੀ ਹੈਗੀ ਆ। ਤੇ ਹਾਂ, ਤੁਹਾਨੂੰ ਆਪਾਂ ਬਾਈ ਸੀਰਾ ਜੀ ਨਾਲ ਵੀ ਗੱਲ ਕਰਦੇ ਆ।
ਬਾਈ
ਹੋਰ ਕੀ ਹਾਲ ਚਾਲ ਆ ਬਾਈ ਸੀਰਾ ਜੀ?
ਬਾਈ ਜੀ ਚੜ੍ਹਦੀ ਕਲਾ, ਕਿਰਪਾ ਮਾਲਕ ਦੀ ਜੀ, ਵਧੀਆ ਜੀ।
ਠੀਕ ਹੈ ਜੀ।
ਤੇ ਅਸੀਂ
ਤੇ ਬਾਈ ਜੀ ਸਾਨੂੰ ਇਹਦੇ ਬਾਰੇ ਦੱਸੋ ਵੀ ਕਿਵੇਂ ਕੰਮ ਸਟਾਰਟ ਕੀਤਾ ਤੁਸੀਂ, ਕਿਵੇਂ ਦਿਮਾਗ 'ਚ ਆਇਆ ਤੁਹਾਡੇ?
ਬਾਈ ਜੀ ਦੇਖੋ, ਮਿਹਨਤ ਕਰਨਾ ਕੋਈ ਮਾੜੀ ਗੱਲ ਨਹੀਂ ਗੀ।
ਹਾਂ
ਇਹਦਾ ਕੰਮ ਕਰਨਾ ਜਿਹੜਾ ਆਪਦਾ ਧੰਦਾ ਵਧੀਆ ਚੀਜ਼ ਹੈ, ਇਹ ਸਾਨੂੰ ਚੰਗਾ ਲੱਗਿਆ ਵੀ ਕਿਸੇ ਦੇ ਵੱਡਾ ਛੋਟਾ ਕੋਈ ਕੰਮ ਨਹੀਂ ਗਾ, ਜਿਹੜਾ ਕਿਸੇ ਦੀ ਗੁਲਾਮੀ ਕਰਨੀ ਉਹ ਮ- ਨਹੀਂ ਚੰਗੀ ਜੀ।
ਹਾਂ, ਵੀ ਕੰਮ ਕੋਈ ਵੱਡਾ ਛੋਟਾ ਨਹੀਂਗਾ। ਹਾਂ ਹੂੰ
ਆਪਦਾ ਕੰਮ ਕਰੋ। ਆਪਾਂ ਅਸੀਂ ਇਹ ਸੋਚਿਆ ਵੀ ਯਾਰ ਕਿਸੇ ਦੀ ਗੁਲਾਮੀ ਕਰਨ ਨੂੰ ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਸੱਤ ਹਜ਼ਾਰ ਦਿੰਦੇ, ਉਹਦੇ ਨਾਲ ਬਣਦਾ ਕੁਛ ਨਹੀਂ ਗਾ।
ਨਹੀਂ ਬਣਦਾ।
ਆਪਾਂ ਬਾਹਰ ਚਲੇ ਜਾਂਦੇ ਤੀਹ ਤੀਹ ਲੱਖ ਰੁਪਇਆ ਲਾ ਕੇ, ਫਿਰ ਵੀ ਕੁਛ ਨਹੀਂ ਬਣਦਾ ਗਾ। ਤੇ ਅਸੀਂ ਉਹ ਵੀ ਗੁਲਾਮੀ ਆ, ਉਹ ਕੋਈ ਚੰਗੀ ਗੱਲ ਨਹੀਂ ਲੱਗੀ ਸਾਨੂੰ।
ਹੂੰ, ਪਰ ਉਹ ਵੀ ਗੁਲਾਮੀ ਆ ਨਾ ਇੱਕ ਤਰ੍ਹਾਂ ਦੀ।
ਤੇ ਨਾ ਪੈਸੇ ਲਾਓ ਨਾ ਗੁਲਾਮੀ ਕਰੋ।
ਹਾਂ
ਇਹ ਆਪਾਂ ਇਕੱਲੇ ਸੰਗਾਂ ਸ਼ਰਮਾਂ ਦੇ ਮਾਰੇ ਪਏ ਆ।
ਹਾਂ, ਸਹੀ ਗੱਲ ਹੈ।
ਇਹ ਆਪਾਂ ਕੰਮ ਕਰੋ, ਅਸੀਂ ਆਖਿਆ ਵੀ ਅਸੀਂ ਸੋਚਿਆ ਸਾਨੂੰ ਕੋਈ ਸੰਗ ਨਹੀਂ ਗੀ ਵੀ ਕੰਮ ਕਰਨਾ, ਕਈ ਵੀ ਕੰਮ ਕਰਦੇ ਹਾਂ ਆਪਾਂ, ਇਸ ਕੰਮ ਦੀ ਕਾਹਦੀ ਸੰਗ ਆ?
ਹਾਂ,
ਠੱਗੀ
ਆਪਦੇ ਕੰਮ 'ਚ ਤਾਂ ਕੋਈ ਵੀ ਨਹੀਂ ਹੁੰਦੀ ਯਾਰ, ਕੋਈ ਛੋਟਾ ਵੱਡਾ ਨਹੀਂ ਕਰਦਾ।
ਠੱਗੀ ਠੋਰੀ ਦਾ ਕਿਸੇ ਨਾਲ ਮਾਰੋ ਨਾ।
ਠੀਕ ਹੈ ਨਾ।
ਅਸੀਂ ਆਪਦਾ ਆਪਦੀ ਸਫਾਈ ਦਾ ਆਪਦੇ ਤੌਰ ਤੇ ਚੱਲਦੇ ਆ ਤੇ ਸਾਨੂੰ ਅਸੀਂ ਕੰਮ ਸਾਨੂੰ ਵਧੀਆ ਲੱਗਿਆ।
ਹਾਂ,
ਕੰਮ ਦਾ ਕੋਈ ਮੇਲਾ ਨਹੀਂ ਕਰਨਾ, ਕੋਈ ਮਾੜੀ ਗੱਲ ਨਹੀਂ ਗੀ।
ਨਹੀਂ ਨਹੀਂ, ਕੋਈ ਨਹੀਂ।
ਕਰੋ, ਆਪਾਂ ਸਾਰੇ ਭੈਣ ਭਰਾਵਾਂ ਨੇ ਵਧੀਆ ਕਰੋ ਤੇ ਕੰਮ ਚਲਾਓ।
ਹਾਂ,
ਬੰਦਾ ਭੁੱਖਾ ਨਹੀਂ ਮਰਦਾ, ਇਹ ਨਹੀਂ ਗੱਲ ਜੇ ਬੰਦਾ ਕੰਮ ਕਰਦਾ ਹੈ ਭੁੱਖਾ ਨਹੀਂ ਮਰਦਾ।
ਸਹੀ ਗੱਲ ਆ। ਦੋ ਹੱਥ ਰੱਬ ਨੇ ਲਾਏ ਆ, ਜੇ ਕੰਮ ਕਰਾਂਗੇ ਤਾਂ ਸਾਰੀ ਉਮਰ ਆਪਣਾ ਭੁੱਖਾ ਨਹੀਂ ਮਰਦਾ ਬੰਦਾ, ਠੀਕ ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਥੇ ਤੁਹਾਨੂੰ ਵਧੀਆ ਇਨਕਮ ਹੁੰਦੀ ਹੈ, ਦਿਹਾੜੀ ਵਧੀਆ ਪੈਂਦੀ ਹੈ।
ਹਾਂਜੀ, ਬਹੁਤ ਵਧੀਆ ਜੀ, ਵਧੀਆ ਟਾਈਮ ਪਾਸ ਹੁੰਦਾ ਐਵੇਂ ਅੱਜ ਕੇ ਚੰਗਾ ਵਧੀਆ ਕੰਮ, ਵਧੀਆ ਬਣਦੀ ਦਿਹਾੜੀ।
ਹਾਂ, ਠੀਕ ਹੈ। ਬਾਕੀ ਪੱਕੇ ਗਾਹਕ ਹੁਣ ਜਿਵੇਂ ਤੁਹਾਨੂੰ ਮਹੀਨਾ ਕੁ?
ਪੱਕੇ ਗਾਹਕ ਸਾਡੇ ਕੋਲੇ ਵਧੀਆ ਬਣ ਗਏ ਜੀ, ਸੇਠ ਆਉਂਦੇ ਆ ਵਧੀਆ ਕੁਆਲਿਟੀ ਵੇਖ ਕੇ ਚੰਗਾ, ਮਤਲਬ ਉਹ ਆ ਕੇ ਸਾਨੂੰ ਹੁੰਗਾਰਾ ਦਿੱਤਾ ਉਹਨਾਂ ਨੇ, ਚੰਗਾ ਸ਼ਾਹ ਦਿੱਤਾ ਵਿਚਾਰਿਆਂ ਨੇ।
ਹਾਂ ਹਾਂ, ਠੀਕ ਹੈ।
ਸਾਰੇ ਆਪਣੇ ਪਿੰਡੋਂ ਪਿੰਡ ਛੱਤਿਆਣੇ ਤੋਂ ਬਹੁਤ ਆਉਂਦੀ ਸੰਗਤ, ਜੋ ਵੀ ਭੈਣ ਭਰਾ ਕੋਈ ਆਉਂਦਾ ਆਪਣੇ ਕੋਲੇ ਹੋ ਕੇ ਜਾਂਦਾ, ਪੀ ਕੇ ਜਾਂਦੇ ਜੂਸ ਸਾਰੇ।
ਹਾਂ, ਠੀਕ ਹੈ। ਤੇ ਬਾਕੀ ਤੁਹਾਡਾ ਜੂਸ ਹੁਣ ਮੰਨ ਲਓ ਜਿਵੇਂ ਕੁਆਲਿਟੀ ਹਿਸਾਬ ਤੇ ਵੀ ਮੰਨ ਲਓ ਸ਼ਹਿਰ 'ਚ ਜਿਹੜੇ ਪੀ ਕੇ ਜਾਂਦੇ ਆ ਸੇਠ ਜਾਂ ਕੋਈ ਵੀ ਆਪਦੀਆਂ ਦੁਕਾਨਾਂ ਤੇ ਆਸੇ-ਪਾਸੇ ਵੀ ਹੈਗੀਆਂ, ਉਹ ਆ ਕੇ ਮੰਗਾ ਦਿੰਦੇ ਆ, ਤੁਸੀਂ ਡਿਲੀਵਰੀ ਵੀ ਕਰਦੇ ਹੋ ਉੱਥੇ?
ਹਾਂਜੀ ਹਾਂਜੀ, ਬੜਾ ਜੀ, ਕਈ ਵਾਰੀ ਹੁਣ ਮੈਡਮਾਂ ਆਉਂਦੀਆਂ ਆਪਣੇ ਕੋਲੇ। ਹਾਂਜੀ ਹਾਂਜੀ, ਕਰਦੇ ਆ। ਬਾਕੀ ਜੋ ਸਾਨੂੰ ਸੱਦਾ ਲੱਗਦਾ ਉੱਥੇ ਭੇਜ ਦਈਦਾ।
ਠੀਕ ਹੈ।
ਤੇ ਉਸ ਤੋਂ ਬਾਅਦ ਕੀ ਨਾਲ ਲੈਂਦੇ, ਸਾਡੇ ਕੋਲ ਹੁਣ ਬੱਚੇ ਆਉਂਦੇ ਆ ਸਕੂਲ ਵਾਲੇ, ਮੈਡਮਾਂ ਆਉਂਦੀਆਂ, ਉਹ ਕਹਿੰਦੇ ਵੀ ਕੁਆਲਿਟੀ ਠੀਕ ਹੈ।
ਹਾਂ
ਐਵੇਂ ਆਦੀ ਪੁਲਿਸ ਮੁਲਾਜ਼ਮ ਵੀ ਆਏ ਆ ਸਾਡੇ ਕੋਲ, ਉਹ ਵੀ ਮਤਲਬ ਚੰਗਾ ਕਹਿ ਕੇ ਗਏ, ਕਹਿੰਦੇ ਵੀ ਵਧੀਆ ਕੰਮ ਆ, ਕੋਈ ਗੱਲ ਨਹੀਂ, ਡਟ ਕੇ ਚੱਲੋ, ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ ਵੀ ਠੱਗੀ ਠੋਰੀ ਕਿਸੇ ਨਾਲ ਚੋਰੀ ਨਾ ਕਰੋ, ਗਲਤ ਕੰਮ ਦੇ ਰਾਹ ਨਾ ਪਾਓ।
ਹਾਂ ਹਾਂ, ਨਹੀਂ ਸਹੀ ਗੱਲ ਹੈ। ਹਾਂ ਹਾਂ, ਵੀ ਹਾਂ ਵੀ ਜਿਵੇਂ ਮੰਨ ਲਓ ਹੁਣ ਕਈ ਬੰਦੇ ਵੀ ਬਰਫ਼ ਜ਼ਿਆਦਾ ਪਾ ਕੇ ਜੂਸ ਚੋਂ ਕਰ ਦਿੰਦੇ ਆ, ਉਹ ਫਿਰ ਜਿਹੜਾ ਇੱਕ ਵਾਰੀ ਪੀਊਗਾ ਦੂਜੀ ਵਾਰੀ ਨਹੀਂ ਆਉਂਦਾ ਗਾ।
ਉਹਨਾਂ ਨੇ ਵੀ ਸਾਨੂੰ ਚੰਗਾ ਸੁਝਾਅ ਦਿੱਤਾ, ਵਧੀਆ। ਨਹੀਂ ਜੀ ਨਹੀਂ ਨਹੀਂ, ਦੂਜੀ ਵਾਰੀ ਗਾਹਕ ਨਹੀਂ ਆਉਂਦਾ। ਜਿਹੜਾ ਗਾਹਕ ਬਣਾਉਣਾ ਕੁਆਲਿਟੀ ਤੇ ਡਿਪੈਂਡ ਹੈ।
ਹੂੰ, ਹਾਂ, ਕੁਆਲਿਟੀ ਤੇ ਡਿਪੈਂਡਡ ਹੈ।
ਕੁਆਲਿਟੀ ਸਹੀ ਹੈ ਤਾਂ ਗਾਹਕ ਬਣੂਗਾ, ਜੇ ਕੁਆਲਿਟੀ ਨਹੀਂ ਸਹੀ ਫਿਰ ਆਪੇ ਗਾਹਕ ਨਹੀਂ ਆਉਂਦਾ ਗਾ।
ਹਾਂ, ਸਹੀ ਗੱਲ ਹੈ।
ਪਰ ਅਸੀਂ ਆਪਦੇ ਵੱਲੋਂ ਕੁਆਲਿਟੀ ਸਹੀ ਦੇਈ ਜਾਂਦੇ
ਕੁਆਲਿਟੀ ਤੇ ਸਫਾਈ ਚਾਹੀਦੀ ਹੈ।
ਭਾਈ, ਬਿਲਕੁਲ ਜੀ।
ਬਾਕੀ ਅਸੀਂ ਬਾਈ ਪੀ ਕੇ ਹਟੇ ਆ ਹੁਣੇ ਤੇ ਬਹੁਤ ਵਧੀਆ ਕੁਆਲਿਟੀ ਹੈ, ਠੀਕ ਹੈ, ਵੀ ਸਾਨੂੰ ਨਜ਼ਾਰਾ ਹੀ ਆ ਗਿਆ,
ਹਾਂਜੀ ਹਾਂਜੀ ਹਾਂਜੀ। ਬਾਕੀ ਦੇਖੋ ਆਪਦੇ ਸਲਾਹ ਨਹੀਂ ਹੁੰਦਾ, ਜਿਹੜਾ ਕੋਈ ਦੂਜਾ ਸਲਾਹ ਵੀ ਉਹਦੇ ਨਾਲ ਹੁੰਦਾ, ਕਿਉਂਕਿ ਜੀ ਅਸੀਂ ਆਖੀਏ ਵੀ ਸਾਡੀ ਚੀਜ਼ ਚੰਗੀ ਹੈ, ਨਹੀਂ ਆਖੇ।
ਠੀਕ ਹੈ ਨਾ? ਹਾਂ, ਬਾਕੀ ਆਪਦਾ ਬੰਦਾ ਆਪਦਾ ਤਨੋਂ ਮਨੋਂ ਜ਼ੋਰ ਲਾਉਂਦਾ ਵੀ ਯਾਰ ਚੰਗਾ ਕਰਾਂ ਮੈਂ।
ਬਸ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਠੀਕ ਹੈ ਨਾ?
ਠੀਕ ਹੈ ਭੈਣ ਜੀ, ਧੰਨਵਾਦ ਤੁਹਾਡਾ ਭਰਾਵਾ ਜਿਹੜਾ ਇੱਥੇ ਆਉਣ ਦਾ, ਤੁਸੀਂ ਸਾਡੀ ਗੱਲ ਸੁਣੀ, ਸਾਡੀ ਗੱਲ ਪਹੁੰਚਾਈ ਭਰਾਵਾਂ ਕੋਲੇ।
ਮਹਾਰਾਜ ਭਾਈ ਰੰਗ ਭਾਗ ਲਾਵੇ। ਹੂੰ, ਹਾਂ, ਨਹੀਂ ਅਸੀਂ ਅੱਗੇ ਗਏ ਸੀ, ਜਾਂਦੇ ਸਾਨੂੰ ਵੇਖਿਆ ਸੀ, ਮੈਂ ਇਹਨੂੰ ਆਖਿਆ ਸੀ ਬਲਜੀਤ ਨੂੰ ਵੀ ਬਾਈ ਕੋਲੇ ਖੜ ਕੇ ਆ ਕੇ ਪੀਣਾ ਮੁੜ ਕੇ ਆਪਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵਾ, ਕੱਲ ਜਿਹੜੀ ਸਾਡੀ ਗੱਲ ਪਹੁੰਚਾਓਗੇ ਤੁਸੀਂ, ਗਾਹਾਂ ਵੀ ਖਬਰ ਲਾਈ ਹੈ, ਬਹੁਤ ਵਧੀਆ ਗੱਲ ਹੈ ਜੀ।
ਹਾਂ, ਨਹੀਂ ਨਹੀਂ, ਸਾਨੂੰ ਆਪ ਨੂੰ ਹੌਸਲਾ ਹੁੰਦਾ ਯਾਰ ਵੀ ਪਿੰਡ ਦੇ ਬੰਦੇ ਆ, ਠੀਕ ਹੈ, ਕਿਤੇ ਰਾਤ ਬਰੇਤੇ ਕਿਤੇ ਵੀ ਲੋੜ ਪੈ ਜਾਂਦੀ ਹੈ, ਇੱਥੇ ਹੈਗੇ ਆ।
ਨਹੀਂ ਗੱਲ ਹੀ ਕੋਈ ਗੱਲ ਨਹੀਂ ਬਾਈ ਜੀ, ਆਪਣਾ ਇੱਥੇ ਬੰਦਾ ਹੁੰਦਾ ਹੀ ਹੈ, ਮਤਲਬ ਕਦੋਂ ਵੀ ਮੰਨ ਕੇ ਚੱਲੋ ਇੱਕ ਨਾ ਦੋ ਇੱਕ ਜਾਂ ਹੁੰਦਾ ਹੀ ਹੈ ਲਾਜ਼ਮੀ।
ਹੈਂ, ਹਾਂ, ਤੇ ਵਧੀਆ ਇੱਕੇ ਥਾਂ ਹੀ ਦੋਨੇ ਰੇਹੜੀਆਂ ਲਾਈਆਂ ਇਹ। ਨਹੀਂ, ਬਹੁਤ ਵਧੀਆ ਬਾਈ ਜੀ, ਠੀਕ ਹੈ, ਵੀ ਵੱਧ ਤੋਂ ਵੱਧ ਆਪਾਂ ਪਿੰਡ ਦੇ ਬੰਦਿਆਂ ਨੂੰ ਵੀ ਕਹਿੰਦੇ ਆ।
ਇਹ ਬੰਤ ਸਿੰਘ ਆਪਣਾ ਪਾਰਟਨਰ ਆ ਨਾਲ, ਇਹ ਵੀ ਬੰਦੇ ਨੇ ਹਿੱਸਾ ਕਰ ਲਿਆ ਇਹਨੇ, ਹੁਣ ਇੱਥੇ ਆਪਣੇ ਕੋਲੇ ਨਾਲ ਹੀ ਇਹ ਪੱਕਾ ਹੁੰਦਾ ਜੀ।
ਹਾਂ, ਠੀਕ ਹੈ।
ਹਾਂ ਜੀ, ਬੰਦਾ ਸਾਨੂੰ ਵਧੀਆ ਲੱਗਿਆ, ਬਾਕੀ ਪ੍ਰੇਮੀ ਬੰਦਾ ਸੀਗਾ।
ਵਧੀਆ ਬੰਦਾ ਹੁਣ ਮੰਨ ਲਓ ਕਿ ਤੁਹਾਨੂੰ ਕੰਮ ਪੈਂਦਾ, ਇਹ ਬੰਦਾ ਮੰਨ ਲਓ ਜਾਣਕਾਰ ਵੀ ਆ।
ਮੈਨੂੰ ਜਾਣੀ ਇਹਦੇ ਹੁੰਦਾ ਕੋਈ ਟੈਨਸ਼ਨ ਨਹੀਂ ਹੈ, ਕੰਮ ਸੰਭਾਲੀ ਫਿਰਦਾ ਸਾਰਾ।
ਹਾਂ,
ਜੇ ਮੈਂ ਕਈ ਵਾਰੀ ਨਹੀਂ ਵੀ ਹੁੰਦਾ, ਬੱਚੇ ਨੂੰ ਨਾਲ ਲੈ ਕੇ ਇਹਨੂੰ ਨਾਲ ਆਪੇ ਕਰੀ ਜਾਂਦੇ ਆ।
ਸਹੀ ਗੱਲ ਹੈ। ਨਾਲੇ ਇਹ ਵੀ ਬੰਦਾ ਪੂਰਾ ਵਫਾਦਾਰ ਆਪਣੇ, ਠੀਕ ਹੈ ਨਾ?
ਪੂਰਾ ਪੂਰਾ ਜੀ, ਵਧੀਆ।
ਬੰਦੇ ਵਫਾਦਾਰੀ ਦਾ ਪੂਰਾ ਫਰਕ ਹੁੰਦਾ ਹੈ।
ਬਾਕੀ ਸਾਡੇ 'ਚ ਕੋਈ ਨਸ਼ੇ ਵਾਲਾ ਬੰਦਾ ਹੈ ਨਹੀਂ ਜੀ, ਅਸੀਂ ਇਸ ਗੱਲ ਤੋਂ ਬਚੇ ਹਾਂ ਵੀ ਮੇਨ ਗੱਲ ਤਾਂ ਆਹ ਵੱਡੀ ਹੈ। ਇਹ ਵੀ ਬੰਦਾ ਸਾਡੇ ਵਰਗਾ ਹੀ ਹੈ, ਪ੍ਰੇਮੀ ਬੰਦਾ ਇਹ, ਨਸ਼ੇ ਤੋਂ ਰਹਿਤ ਹੈ।
ਹਾਂ ਹਾਂ, ਨਹੀਂ, ਨਸ਼ੇ ਤੋਂ ਰਹਿਤ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ।
ਦੁਕਾਨਦਾਰੀ ਦਾ ਕੰਮ ਆ ਜੀ, ਆਪਾਂ ਇੱਥੇ ਆਪ ਹੀ ਗਲਤ ਹੋਏ ਬਣੇ, ਫਿਰ ਗਾਂਹ ਨਹੀਂ ਸੁਧਰਦਾ।
ਨਹੀਂ ਆਉਂਦਾ ਜੀ ਗਾਹਕ, ਆਪ ਹੀ ਆਟੋਮੈਟਿਕ ਹੀ ਟਲ ਜਾਂਦਾ। ਅਗਲਾ ਕਹਿੰਦਾ ਯਾਰ ਆਪ ਤਾਂ ਇਹ ਕੀ ਕਰੀ ਜਾਂਦੇ ਆ, ਇੱਥੇ ਕੀ ਖੜਾਂਗੇ ਹੈਂ।
ਹਾਂਜੀ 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 ਹਾਂਜੀ
ਪਹਿਲਾਂ ਵੀ ਅੱਗੇ ਅੱਗੇ ਪਿੱਛੇ ਵੀ ਰੇਹੜੀਆਂ ਵੇਖੀਆਂ ਤੇ ਤੁਹਾਡੇ ਜਿਹੜਾ ਰੇਹੜੀ ਦੇ ਵੇਖਿਆ, ਵੱਧ ਤੋਂ ਵੱਧ ਰਸ਼ ਵੇਖਿਆ।
ਰਾਜਾ, ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਜੀ।
ਠੀਕ ਹੈ ਬੰਦੇ ਦੇ। ਧੰਨਵਾਦ ਜੀ, ਮਿਹਰਬਾਨੀ।